ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਨਵੀਂ ਵੀਡੀਓ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਜੀ ਗੁਰਦੁਆਰਾ ਸ਼ਹੀਦ ਗੰਜ ਅੰਮ੍ਰਿਤਸਰ ਸਾਹਿਬ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਸਾਰੇ, ਪੰਦਰਾਂ ਨਵੰਬਰ ਅੱਜ ਸੰਗਤ ਜੀ, ਤੇ ਸ਼ਹੀਦੀ ਦਿਹਾੜਾ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ। ਤੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੀ ਸੰਗਤ ਜੀ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਜੀ ਗੁਰਦੁਆਰਾ ਸਾਹਿਬ, ਦਰਸ਼ਨ ਦੀਦਾਰੇ ਕਰਦੇ ਹਾਂ ਜੀ ਤੇ ਉਹਨਾਂ ਸ਼ਹੀਦਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹਾਂ, ਉਹਨਾਂ ਦੇ ਪਵਿੱਤਰ ਸਥਾਨਾਂ ਤੇ ਕਰਦੇ ਹਾਂ ਦਰਸ਼ਨ, ਤੇ ਨਾਲ ਹੀ ਤੁਹਾਨੂੰ ਲੈ ਕੇ ਚੱਲਦੇ ਹਾਂ। ਤੇ ਸੰਗਤ ਜੀ, ਵੀਡੀਓ ਸਾਡੀ ਵਧੀਆ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਆਓ ਸੰਗਤ ਜੀ, ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ। ਲਓ ਜੀ ਸੰਗਤ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ ਤੇ ਤੁਸੀਂ ਦੇਖ ਸਕਦੇ ਜੀ ਸਾਹਮਣੇ ਸੰਗਤਾਂ ਦੂਰੋਂ ਦੂਰੋਂ ਦਰਸ਼ਨਾਂ ਦੇ ਲਈ ਪਹੁੰਚੀਆਂ ਹੋਈਆਂ ਨੇ ਤੇ ਗੁਰਦੁਆਰਾ ਸਾਹਿਬ ਵੱਲ ਜਾ ਰਹੀਆਂ ਨੇ। ਤੇ ਆਓ ਸੰਗਤ ਜੀ, ਆਪਾਂ ਤੁਹਾਨੂੰ ਵੀ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਤੇ ਸ਼ਹੀਦੀ ਦਿਹਾੜੇ ਦੇ ਦਰਸ਼ਨ ਕਰਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ, ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਤੇ। ਇਹ ਤੁਸੀਂ ਦੇਖ ਸਕਦੇ ਸੰਗਤ ਜੀ, ਮੇਨ ਰੋਡ ਬਿਲਕੁਲ ਦੂਰੋਂ ਦੂਰੋਂ ਸੰਗਤਾਂ ਪਹੁੰਚੀਆਂ ਹੋਈਆਂ ਨੇ ਦਰਸ਼ਨ ਦੀਦਾਰਿਆਂ ਲਈ। ਲਓ ਜੀ ਸੰਗਤ ਜੀ, ਇਹ ਤੁਸੀਂ ਮੇਨ ਗੇਟ ਦੇਖ ਸਕਦੇ ਜੇ, ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇ ਆਪਾਂ ਅਗਲੇ ਦਰਵਾਜ਼ੇ ਸੰਗਤ ਜੀ ਚੱਲਾਂਗੇ ਅੰਦਰ ਤੇ ਦਰਸ਼ਨ ਕਰਾਂਗੇ ਜੀ ਦਰਬਾਰ ਦੇ। ਇਹ ਤੁਸੀਂ ਮੇਨ ਗੇਟ ਦੇ ਬਾਹਰ ਦੇਖ ਸਕਦੇ ਹੋ ਸੰਗਤ ਜੀ। ਤੇ ਆਓ ਸੰਗਤ ਜੀ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ ਤੇ ਦਰਸ਼ਨ ਦੀਦਾਰੇ ਕਰਦੇ ਹਾਂ ਜੀ ਦਰਬਾਰ ਸਾਹਿਬ ਦੇ। ਤੇ ਇਸ ਸ਼ਹੀਦੀ ਦਿਹਾੜੇ ਦੇ ਮੌਕੇ ਸੰਗਤ ਜੀ ਵੀਡੀਓ ਐਂਡ ਤੱਕ ਜ਼ਰੂਰ ਦੇਖੋ ਜੀ ਤੇ ਦਰਸ਼ਨ ਦੀਦਾਰੇ ਜ਼ਰੂਰ ਕਰੋ ਤੇ ਆਪਣਾ ਜੀਵਨ ਸਫਲਾ ਕਰੋ। ਇਹ ਤੁਸੀਂ ਦੇਖ ਸਕਦੇ ਜੇ ਸ਼ਹੀਦੀ ਦਿਹਾੜੇ ਤੇ ਬਹੁਤ ਸਜਾਇਆ ਹੋਇਆ ਫੁੱਲਾਂ ਦੇ ਨਾਲ ਸੰਗਤ ਜੀ ਗੁਰਦੁਆਰਾ ਸਾਹਿਬ। ਤੇ ਆਓ ਸੰਗਤ ਜੀ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ। ਬਹੁਤ ਸੰਗਤਾਂ ਦੂਰੋਂ ਦੂਰੋਂ ਪਹੁੰਚੀਆਂ ਨੇ ਤੇ ਲਾਈਨ ਦੇ ਵਿੱਚ ਲੱਗ ਕੇ ਆਪਾਂ ਦਰਸ਼ਨ ਦੀਦਾਰੇ ਕਰਾਂਗੇ, ਦਰਬਾਰ ਸਾਹਿਬ ਦੇ ਮੱਥਾ ਟੇਕਾਂਗੇ ਤੇ ਫਿਰ ਸੰਗਤ ਜੀ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਦੀਵਾਨ ਹਾਲ ਵਾਲੀ ਸਾਈਡ। ਤੇ ਵੀਡੀਓ ਨਾਲ ਜ਼ਰੂਰ ਬਣੇ ਰਹੋ ਜੀ ਐਂਡ ਤੱਕ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨਾਂ ਤੇ ਪਹੁੰਚੇ ਹਾਂ ਸੰਗਤ ਜੀ। ਆਓ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ ਤੇ ਦਰਸ਼ਨ ਦੀਦਾਰੇ ਕਰਦੇ ਹਾਂ ਜੀ।
ਖਿੱਚੀ ਲਕੀਰ ਜਦੋਂ ਲਾਉਂਦੇ ਹੋਏ ਜੈਕਾਰੇ, ਤੁਰ ਪਏ ਸੀ ਫਕੀਰ ਜਦੋਂ। ਖੰਡਾ ਸ਼ੇਰ ਦਾ ਫੌਜਾਂ ਨਾਲ ਘੇਰਦਾ, ਖੰਡਾ ਠਾਰਾ ਸ਼ੇਰ ਦਾ ਫੌਜਾਂ ਨਾਲ ਘੇਰਦਾ, ਤੇਰਾ ਘੋੜੇ ਵਾਲੇ ਵਾਂਗ ਪੱਤਿਆਂ ਤੇ ਝੜੀ ਜਾਵੇ। ਦੇਖਿਆ ਸਿੱਖਾਂ ਦਾ ਇੱਕ ਬੁੱਢਾ ਜਰਨੈਲ ਬਾਬਾ, ਜੰਗ ਦੇ ਮੈਦਾਨ ਵਿੱਚ ਬਿਨਾਂ ਸੀਸ ਲੜੀ ਜਾਵੇ। ਵੇਖਿਆ ਸਿੱਖਾਂ ਦਾ ਇੱਕ ਬੁੱਢਾ ਜਰਨੈਲ ਬਾਬਾ, ਬੜਾ ਜ਼ੋਰ ਲਾਇਆ ਅਸੀਂ ਮੁੱਕੇ ਨਹੀਂ। ਅੱਖਾਂ ਸਾਹਮਣੇ ਮਾਵਾਂ ਦੇ ਪੁੱਤ ਵੱਡੇ, ਇੰਨਾ ਕਹਿਰ ਢਾਇਆ ਅਸੀਂ ਮੁੱਕੇ ਨਹੀਂ। ਸਾਡੀ ਖੱਲ ਲਾ ਕੇ ਜ਼ਖਮਾਂ ਸਾਡਿਆਂ ਤੇ ਮਿਰਚ ਲੂਣ ਪਾਇਆ ਅਸੀਂ।
ਇੱਕੀ ਨਵੰਬਰ ਤੋਂ ਲੈ ਕੇ ਉਨੱਤੀ ਨਵੰਬਰ ਤੱਕ ਲਗਾਤਾਰ ਰੋਜ਼ਾਨਾ ਸਮਾਗਮ ਹੋ ਰਹੇ ਨੇ। ਇਹ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਦਿਹਾੜਾ ਇਹ ਬੜੀ ਭਾਵਨਾ ਦੇ ਨਾਲ ਉਹਨਾਂ ਪਾਵਨ ਸਥਾਨਾਂ ਤੇ ਮਨਾਇਆ ਜਾ ਰਿਹਾ ਹੈ। ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਇਹਨਾਂ ਦਿਨਾਂ ਦੇ ਆਪਣਾ ਪਾਵਨ ਸਫਲ ਜੋ ਹੈ ਉਹ ਸਰਵਣ ਕਰੋ। ਦਰਬਾਰ ਵਿੱਚ ਪਹੁੰਚ ਕੇ ਸੇਵਾ ਲਈ ਆਪ ਜੀ ਅੰਮ੍ਰਿਤ ਪੀਓ। ਅਰਜਨ ਦੇਵ ਪਾਤਸ਼ਾਹ ਜੀ ਦੀ ਪਾਵਨ ਬਾਣੀ, ਸੁਖ ਮਨੇ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਵਿਸ਼ਰਾਮ। ਪਾਵਨ ਪਵਿੱਤਰ ਕੀਰਤਨ ਦੀ ਬਾਣੀ ਦੇ ਨਾਲ ਸਰਵਣ ਕਰਾਉਣੇ ਨੇ। ਆਪ ਜੀ ਪਿਆਰ ਨਾਲ।
ਤੋਕੇ ਆਗੇ ਅਰਦਾਸ ਹਮਾਰੀ,
ਮਨ ਕਹੇ ਕਹੈ ਬਹੁ ਭਾਤੀ।
ਨਿਤ ਰਾਮ ਨਾਮ ਵਿਚਾਰ।
ਨਾਨਕ ਗੁਰਮੁਖ ਨਾਮ ਜਪੀਐ ਇਕ ਵਾਰ।
ਨੌ ਖੰਡ ਵਿਸ਼ਨੂੰ ਚਰੈ ਤੁ ਜੀਵੈ,
ਨਾਮ ਦਾਸ ਕੀ ਕਰ ਜੀਵੈ।
ਅਗਨ ਮਾਹੇ ਹੋਵਤ ਪ੍ਰਾਨ।
ਤਨ ਕੈਸਰ ਹੈ ਵਰ ਪੂਰਨ
ਨੌਲੀ ਕੰਤ ਬਹੁ ਆਸਨ, ਜਿਮਨ ਕਾ ਜੀ ਕਟਾਵੈ।
ਮੈਲ ਕਰ ਸੰਜਮ ਸਾਜਨ। ਸੌਖੀ ਹਉਮੈ ਲਹਿ ਨ ਜਾਵੇ।
ਹਰ ਕੇ ਨਾਮ ਸਭ ਸੰਕਟ ਨਾਹਿ, ਮਨ ਕਾਮਨਾ ਤੀਰਥ ਦੇ ਛੁਟੈ।
ਨਾਨਕ ਗੁਰਮੁਖ ਨਾਮ ਜਪਤ ਕਤ ਪਾਏ। ਹਰ ਗੁਮਾਨ ਨ ਮਨ ਤੇ ਉਠੈ।
ਸੋ ਤੇਰਾ ਦਿਲ ਸਾਰਾ
ਮਨ ਕੀ ਮੈਲ ਨ ਤਨ ਤੇ ਜਾਤ।
ਇਸੇ ਕੋ ਸਾਧਨਾ ਕਰੈ।
ਮਨ ਤੇ ਕਬੂ ਨ ਵਿਖਿਆ ਟਰੈ।
ਜਤ ਵੈ ਬੋਧੇ ਅਨੀਤ,
ਖੁਦ ਕਾ ਹੋਏ ਕਾ ਕੀ ਬੀਤ।
ਮਨ ਹਰ ਕੇ ਨਾਮ ਮੈਂ ਆਹੂਜ।
ਨਾਨਕ ਨਾਮ ਤੇਰੇ ਤਤ ਬਹੁ।
ਬਹੁਤ ਸੰਗ ਕਾ ਬਹੁ ਵਿਆਪੈ, ਏਕ ਅਨੇਕ ਅਗਨੀ ਬੁਝੈ।
ਅਨਿ ਕਾ ਤਿਸ ਨਾ ਤਾਪੈ। ਓਮ ਪਾਤਰ ਗੈ ਨਿਸ਼ਜੈ।
ਛੁਟਤ ਨਾਹੀ ਓ ਪਿਆਰ, ਭਗਵਤੀ ਸੋਈ ਸਭ ਜਾਣੈ।
ਮੋਹਿ ਤੇ ਆਪੇ ਮਾਇਆ ਜਾਲ। ਮੋਹਿ ਪੰਜ ਨਹੀਂ ਮਾਣੈ।
ਹਰ ਕਾ ਨਾਮ ਜਪਤ ਦੁਖ ਜਾਏ,
ਪਾਵੈ ਸੂਖ ਕਨੇਰੇ।
ਕੋਇ ਨ ਜਾਣੈ ਤੁਮਰਾ ਅੰਤ।
ਉੱਚੇ ਤੇ ਉੱਚਾ ਭਗਵੰਤ।
ਸਗਲ ਸਮਗਰੀ ਤੁਮਰੈ ਸੂਤਰ ਧਾਰੀ,
ਤੁਮ ਤੇ ਹੋਏ ਸੁਹਾਗ ਆਕਾਰੀ।
ਤੁਮਰੀ ਗਤ ਮਿਤ ਤੁਮ ਹੀ ਜਾਣੀ।
ਨਾਨਕ ਦਾਸ ਸਦਾ ਗੁਰ ਵਾ।
ਬਤਾਈ ਸੰਸਾਰ ਜੋ ਤੁਮ ਬਾਣੇ ਤਿਨ ਪ੍ਰਭ ਦਾਤਾ, ਕਰੋ ਬੇਨਤੀ ਬਾਪ ਬ੍ਰਹਮ ਸਭ ਜਾਣੈ।
ਇਸ ਕੀ ਸੀਖ ਹੈ ਸੰਸਾਰ। ਨਾਨਕ ਗੁਰ ਕਰਨ ਪ੍ਰਾਤਾ। ਆਪਣਾ ਕੀਆ ਆਪੇ ਮਾਨੇ।
ਆਪੇ ਆਪ ਆਪ ਕਰਤ ਨਿਵੇਦਾ,
ਕਿਸੇ ਦੂਜ ਰਾਵਤ ਕਿਸੇ ਜਾਤ ਨੇਰਾ।
ਬਾਪ ਸੰਗ ਸਭ ਤੇ ਰਹੈ।
ਦਾਤਾ ਜਾਣੈ ਆਤਮ ਕੀ ਲੈ।
ਜਿਸ ਭਾਵੈ ਤਿਸ ਲੈ ਲੜ ਲਾਏ,
ਥਾਨ ਥਨੰਤਰ ਰਹਾ ਸਮਾਈ।
ਸੋ ਸੇਵਕ
ਨਾਨਕ।
ਕਰੋ